ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਨਗਰ ਕਾਤਰੋਂ 'ਚ ਖੜੇ ਹਾਂ। ਪਿਛਲੇ ਦਿਨੀ ਇੱਥੇ ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਹੋਈ, ਖੜੀ ਕਣਕ ਨੂੰ ਜਿਹੜੀ ਅੱਗ ਲੱਗੀ ਆ, ਉਹਦੇ 'ਚ ਤਕਰੀਬਨ ਸਾਡੇ ਤਿੰਨ ਚਾਰ ਕਿਸਾਨਾਂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਨਾਂ 'ਚੋਂ ਗੁਰਮੀਤ ਮੇਰੇ ਨਾਲ ਖੜਾ ਜੀ, ਕੁਲਵੰਤ ਜੀ ਨਾਲ ਖੜੇ ਨੇ ਜੀ। ਇੱਕ ਹੁਣੀ ਅਸੀਂ ਇਹ ਤੋਂ ਪਹਿਲਾਂ ਆਪਣਾ ਕੀ ਨਾਮ ਆ ਸਰਪੰਚ ਸਾਹਿਬ ਉਹਨਾਂ ਦਾ?
ਬਹਾਦਰ ਸਿੰਘ ਤੇ ਕਪੂਰ ਸਿੰਘ।
ਕਪੂਰ ਸਿੰਘ। ਤੇ ਉਹਨਾਂ ਦੇ ਵੀ ਬੱਤੀ ਵਿੱਘੇ ਜਿਹੜੀ ਠੇਕੇ ਤੇ ਲਈ ਹੋਈ ਸੀ, ਇਹਨਾਂ ਨੇ ਵੀ ਠੇਕੇ ਤੇ ਲਈ ਹੋਈ ਸੀ ਤੀਹ ਵਿੱਘੇ, ਇਹਨਾਂ ਨੇ ਵੀ ਠੇਕੇ ਤੇ ਲਈ ਹੋਈ ਸੀ ਦੋ ਕਿੱਲੇ। ਸੋ ਇੱਕ ਹੋਰ ਪਰਿਵਾਰ ਆ, ਉਹਨਾਂ ਦੀ ਚਲੋ ਆਪਦੀ ਸੀਗੀ। ਤੇ ਨਾਲ ਹੀ ਘਨੌਰੀ ਪਿੰਡ ਦੀ ਗੱਲ ਕਰੀਏ, ਸੋ ਇਹ ਜਿਹੜੀ ਅੱਗ ਆ ਇੱਕਦਮ ਹੀ ਇੰਨੀ ਜ਼ਿਆਦਾ ਹੋ ਗਈ ਵੀ ਯਾਨੀ ਕਿ ਰੋਕਣਾ ਸੰਭਵ ਸੀ। ਸੋ ਬਹੁਤ ਸਾਰੀ ਜਗ੍ਹਾ ਤੇ ਤੁਸੀਂ ਨੇ ਦੇਖਿਆ ਵੀ ਪੂਰੇ ਪੰਜਾਬ 'ਚ ਹੀ ਜਿਹੜੀਆਂ ਇਹ ਘਟਨਾਵਾਂ ਹੋ ਰਹੀਆਂ ਨੇ। ਤੇ ਇਹਦੇ 'ਚ ਜਿਹੜੀ ਸਾਡੀ ਬੇਨਤੀ ਆ ਉਹ ਇਹ ਆ ਕਿ ਜਿਹੜਾ ਹੁਣ ਸਮਾਂ ਚੱਲ ਰਿਹਾ, ਜਿਹੜੇ ਹਿਸਾਬ ਨਾਲ ਮੈਨੂੰ ਪਤਾ ਲੱਗਿਆ ਵੀ ਵਿੱਘੇ ਦੇ ਹਿਸਾਬ, ਏਕੜ ਦੇ ਹਿਸਾਬ ਨਾਲ ਤਕਰੀਬਨ ਜੇ ਸਾਰੀ ਕਣਕ ਨੂੰ ਸਮਝ ਲਓ ਅੱਗ ਲੱਗ ਜਾਂਦੀ ਹੈ ਤਾਂ ਤਕਰੀਬਨ ਬਾਰਾਂ ਕੁ ਹਜ਼ਾਰ ਰੁਪਇਆ ਜਿਹੜਾ ਦਿੱਤਾ ਜਾਂਦਾ, ਤੇ ਨਾਲ ਹੀ ਸੀਐਮ ਰਿਲੀਫ ਫੰਡ ਹੁੰਦਾ ਜਿਹੜਾ ਇਹਦੇ 'ਚ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ ਤੇ ਸਾਰੇ ਅਫਸਰ ਸਾਹਿਬਾਨਾਂ ਨੂੰ ਵੀ, ਵੀ ਜਦੋਂ ਆਪਾਂ ਇੱਕ ਪੂਰਾ ਆਪਦੀਆਂ ਅੱਖਾਂ ਨਾਲ ਦੇਖ ਲੈਂਦੇ ਆ ਵੀ ਆਹ ਚੀਜ਼ ਇਸ ਤਰੀਕੇ ਨਾਲ ਸੜ ਕੇ ਜਿਹੜੀ ਕਿਸਾਨ ਦੀ ਮਿਹਨਤ ਆ ਉਹ ਤਬਾਹ ਹੋ ਚੁੱਕੀ ਆ, ਤੇ ਇੱਕ ਵਿੱਘੇ ਦਾ ਚੌਦਾਂ ਹਜ਼ਾਰ ਰੁਪਏ ਠੇਕਾ ਚੱਲ ਰਿਹਾ। ਸੋ ਇੱਕ ਏਕੜ ਦਾ ਜੇ ਬਾਰਾਂ ਹਜ਼ਾਰ ਰੁਪਇਆ ਮਿਲੂਗਾ ਤਾਂ ਮੈਨੂੰ ਲੱਗਦਾ ਵੀ ਇਹਦੇ 'ਚ ਗੁਜ਼ਾਰਾ ਕਰਨਾ ਬਹੁਤ ਹੀ ਮੁਸ਼ਕਿਲ ਵਾਲੀ ਗੱਲ ਆ। ਸੋ ਇਹ ਬੇਨਤੀ ਆ ਸਾਡੀ ਸਰਕਾਰ ਨੂੰ ਵੀ ਇਹ ਜਿਹੜੀ ਪੂਰੀ ਦੀ ਪੂਰੀ ਭਰਪਾਈ ਕਿਸਾਨਾਂ ਦੀ ਕਰੀ ਜਾਵੇ, ਤੇ ਨਾਲ ਜੇ ਕਿਸੇ ਹੋਰ ਕਿਸੇ ਸਕੀਮ ਤਹਿਤ ਇਹਨਾਂ ਨੂੰ ਇਹਨਾਂ ਦਾ ਮੁਆਵਜ਼ਾ ਮਿਲੇ ਤਾਂ ਜ਼ਿਆਦਾ ਚੰਗੀ ਗੱਲ ਆ। ਕਿਉਂਕਿ ਦੇਖੋ ਆਪਾਂ ਕਹਿ ਦਿੰਦੇ ਆ ਵੀ ਕੰਮ ਨਹੀਂ ਕਰਦੇ, ਹੁਣ ਇਹ ਨੌਜਵਾਨਾਂ ਮਿਹਨਤ ਕਰ ਰਿਹਾ ਆਪਦੀ, ਤੇ ਇਹਨਾਂ ਦੇ ਜਿਨ੍ਹਾਂ ਤੋਂ ਇਹਨਾਂ ਨੇ ਠੇਕੇ ਤੇ ਲਈ ਹੋਈ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ। ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਫਿਕਰ ਨਾ ਕਰੋ ਵੀ ਅਸੀਂ ਤੁਹਾਡੇ ਨਾਲ ਆ, ਤੇ ਸਾਰਾ ਨਗਰ ਵੀ ਨਾਲ ਖੜਾ, ਸਾਬਕਾ ਸਰਪੰਚ ਸਾਹਿਬ ਖੜੇ ਨੇ, ਸਾਡੇ ਆੜਤੀਆ ਸਾਹਿਬਾਨ ਖੜੇ ਨੇ। ਤੇ ਇਹਦੇ ਨਾਲ ਨਾਲ ਜਿਹੜੀ ਜਿਹੜੀ ਦੂਸਰੀ ਗੱਲ ਆ ਉਹ ਇਹ ਸੀਗਾ ਵੀ ਇੱਥੇ ਇੱਕ ਖੇੜੀ ਪਿੰਡ ਦੇ ਸਾਡੇ ਨੌਜਵਾਨ ਨੇ ਜਿਨ੍ਹਾਂ ਨੇ ਪਾਣੀ ਦੀਆਂ ਟੈਂਕੀਆਂ ਲਿਆ ਕੇ ਆਲੇ ਦੁਆਲਿਓਂ ਮਦਦ ਕਰੀ, ਤੇ ਸਾਰੀ ਪਿੰਡ ਆਲੇ ਦੁਆਲਿਆਂ ਦੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਦੀ ਮਦਦ ਕਰੀ। ਪਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਵੀ ਹਰੇਕ ਪਿੰਡ ਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਉਹ ਦੋ ਢਾਈ ਲੱਖ ਰੁਪਏ ਦੀ ਪਾਣੀ ਵਾਲੀ ਟੈਂਕੀ ਆ ਜਿਹੜੀ ਉਹ ਤਿਆਰ ਹੋ ਜਾਂਦੀ ਆ। ਫਾਇਰ ਬ੍ਰਿਗੇਡ ਵਾਲੀ ਬੱਸ ਤਾਂ ਖੱਤਿਆਂ 'ਚ ਪਹੁੰਚਣ ਨੂੰ, ਵੱਟਾਂ ਲੰਘਣ ਨੂੰ ਬਹੁਤ ਟਾਈਮ ਲਾ ਦਿੰਦੀ ਆ। ਟਰੈਕਟਰ ਦੇ ਮਗਰ ਜਿਹੜੀ ਟਰਾਲੀ ਪੈਂਦੀ ਆ ਅੱਗ ਬੁਝਾਉਣ ਦੇ ਵਿੱਚ ਸਭ ਤੋਂ ਵੱਧ ਲਾਹੇਵੰਦ ਹੁੰਦੀ ਆ, ਤੇ ਸਾਰੇ ਪਿੰਡਾਂ ਨੂੰ ਜਿਹੜੀਆਂ ਟਰਾਲੀਆਂ ਦੇਣੀਆਂ ਚਾਹੀਦੀਆਂ ਨੇ। ਇੱਕ ਘਨੌਰੀ ਪਿੰਡ ਦੀ ਜੇ ਘਟਨਾ ਕਰੀਏ ਤਾਂ ਉੱਥੇ ਗੱਲ ਕਰੀਏ ਤਾਂ ਉੱਥੇ ਜਿਹੜੀ ਪਾਣੀ ਦੀ ਟੈਂਕੀ ਅਸੀਂ ਦਿੱਤੀ ਵੀ ਹੋਈ ਸੀ ਉਹ ਠੇਕੇਦਾਰ ਨੇ ਆਪਦੀ ਟੋਬੇ ਨੂੰ ਸਮਾਰਨ 'ਚ ਹੀ ਲਾ ਰੱਖੀ ਸੀ, ਯਾਨੀ ਕਿ ਮੌਕੇ ਤੇ ਖੜੀ ਤਿਆਰ ਹੋਣੀ ਚਾਹੀਦੀ ਹੈ। ਤਾਂ ਜਿਹੜੇ ਭਰਾਵਾਂ ਕੋਲੇ ਆਲੇ ਦੁਆਲੇ ਪਿੰਡਾਂ 'ਚ ਹੈਗੀਆਂ ਵੀ ਨੇ, ਸੋ ਭਰਾਵੋ ਇਹ ਸਮਾਂ ਪੰਜ ਦਸ ਦਿਨ ਦੀ ਗੱਲ ਹੁੰਦੀ ਆ, ਆਪਾਂ ਉਹ ਟੈਂਕੀ ਤਿਆਰ ਬਰ ਤਿਆਰ ਰੱਖੀਏ ਤਾਂ ਕਿ ਜੇ ਕੋਈ ਅਣਸਕਾਮੀ ਘਟਨਾ ਹੁੰਦੀ ਆ ਤਾਂ ਆਪਾਂ ਮੌਕੇ ਤੇ ਜਿਹੜਾ ਉੱਥੇ ਪਹੁੰਚ ਸਕੀਏ।
ਤੇ ਸਰਕਾਰ ਨੂੰ, ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਜਿਵੇਂ ਕਿਸਾਨਾਂ ਦਾ ਇਹ ਨੁਕਸਾਨ ਹੋ ਜਾਂਦਾ ਤਾਂ ਬੱਲੀਆਂ ਨੀਚੇ ਰਹਿ ਜਾਂਦੀਆਂ ਨੇ, ਜੇ ਉਹਦੇ 'ਚ ਨਰੇਗਾ ਰਾਹੀਂ ਇਹਨਾਂ ਦੀ ਮਦਦ ਕਰੀ ਜਾਵੇ, ਇਹਨਾਂ ਦੀ ਦਿਹਾੜੀ ਇਹਨਾਂ ਦੇ ਗਲ ਨਾ ਪਵੇ, ਉਹਦੇ 'ਚੋਂ ਕੁਝ ਨਾ ਕੁਝ ਜਿਹੜੀ ਦਾਣਾ ਉਹ ਅਸੀਂ ਕੱਢ ਕੇ ਆਪਦਾ ਕਿਸਾਨ ਆਪਦਾ ਮਾੜਾ ਮੋਟਾ ਜਿਹੜਾ ਨੁਕਸਾਨ ਦੇ ਨੁਕਸਾਨ ਤੋਂ ਬਚ ਸਕਣ। ਸੋ ਇਹ ਸਾਰੀਆਂ ਬੇਨਤੀਆਂ ਨੇ ਤੇ ਮੇਰੀ ਹੱਥ ਜੋੜ ਕੇ ਇਹ ਬੇਨਤੀ ਆ ਡੀਸੀ ਸਾਹਿਬ ਨੂੰ ਵੀ, ਐਸਡੀਐਮ ਸਾਹਿਬ ਨੂੰ ਵੀ, ਤਹਿਸੀਲਦਾਰ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ, ਕਿਉਂਕਿ ਉਹ ਇਸੇ ਹਲਕੇ ਦੇ ਐਮਐਲਏ ਨੇ, ਇੱਥੋਂ ਹੀ ਉਹ ਮੁੱਖ ਮੰਤਰੀ ਬਣੇ ਨੇ। ਸੋ ਮੈਨੂੰ ਲੱਗਦਾ ਵੀ ਜਦੋਂ ਇਹ ਬਿਲਕੁਲ ਹੀ ਕਲੀਅਰ ਆ ਵੀ ਆ ਜਿਹੜੀ ਅੱਗ ਇਸ ਤਰੀਕੇ ਨਾਲ ਜਿਹੜਾ ਇੰਨਾ ਨੁਕਸਾਨ ਹੋਇਆ ਤਾਂ ਬਾਰਾਂ ਹਜ਼ਾਰ ਰੁਪਏ ਨਾਲ ਕੁਝ ਵੀ ਨਹੀਂ ਬਣ ਸਕਦਾ। ਸੋ ਬਾਰ-ਬਾਰ ਇੱਕੋ ਬੇਨਤੀ ਕਰ ਰਿਹਾ ਵੀ ਸਾਰਿਆਂ ਨੂੰ ਜਿਹੜਾ ਵਧੀਆ ਤਰੀਕੇ ਨਾਲ ਇਹਨਾਂ ਦਾ ਮੁਆਵਜ਼ਾ ਮਿਲੇ ਤਾਂ ਕਿ ਇਹਨਾਂ ਦਾ ਹੌਸਲਾ ਨਾ ਟੁੱਟੇ, ਹੋਰ ਵਧੀਆ ਤਰੀਕੇ ਨਾਲ ਜਿਹੜਾ ਕੰਮ ਕਰ ਸਕਣ। ਇਹਦੇ ਨਾਲ ਨਾਲ ਸਾਡੇ ਕਾਤਰੋਂ ਦੇ ਨੌਜਵਾਨਾਂ ਨੇ, ਕਾਤਰੋਂ ਦੇ ਸਾਡੇ ਬਜ਼ੁਰਗਾਂ ਨੇ ਇੱਕ ਖਾਤਾ ਨੰਬਰ ਦਿੱਤਾ ਜਿਹਦੇ 'ਚ ਆਪਾਂ ਸਾਰੇ ਤਿਲਫੁਲ ਆਪਦੀ ਜਿਹੜੀ ਸੇਵਾ ਉਹ ਪਾ ਸਕੀਏ ਤਾਂ ਕਿ ਇਹ ਕਿਸਾਨ ਭਰਾਵਾਂ ਦੀ ਮਦਦ ਹੋ ਸਕੇ। ਕਿਉਂਕਿ ਇਹ ਅਸੀਂ ਨੇ ਪਹਿਲਾਂ ਵੀ ਜਦੋਂ ਬੇਨੜੇ ਲੱਡੇ ਮਾਨ ਵਾਲੇ ਅੱਗ ਲੱਗੀ ਸੀ ਤਾਂ ਉਦੋਂ ਵੀ ਅਸੀਂ ਇਸੇ ਤਰੀਕੇ ਨਾਲ ਇੱਕ ਦੂਜੇ ਦੀ ਉਦੋਂ ਇਹ ਪਿੰਡ ਨੇ ਮਦਦ ਕਰੀ ਸੀ ਉਹ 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 ਪਿੰਡਾਂ ਦੀ। ਕਿਉਂ ਸਰਪੰਚ ਸਾਹਿਬ?
ਹਾਂਜੀ ਹਾਂਜੀ, ਦੋ ਟਰਾਲੀਆਂ ਲੈ ਗਏ।
ਤਾਂ ਸਾਰਿਆਂ ਨੇ ਦੋ ਟਰਾਲੀਆਂ ਲੈ ਕੇ ਗਏ ਸੀ ਇੱਥੋਂ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਿੰਨੇ ਜੋਗੇ ਆਪਾਂ ਹੈਗੇ ਆ, ਜਿੰਨੀ ਗੁਰੂ ਮਹਾਰਾਜ ਨੇ ਆਪਾਂ ਨੂੰ ਸਮੱਤ ਤਾਕਤ ਬਖਸ਼ੀ ਹੋਈ ਆ, ਉਹਦੇ ਹਿਸਾਬ ਨਾਲ ਆਪਾਂ ਆਪਦੇ ਭਰਾਵਾਂ ਦੀ ਜਿਹੜੀ ਮਦਦ ਕਰੀਏ। ਇਹ ਵੀਡੀਓ ਦੇ ਉੱਤੇ ਤੁਹਾਨੂੰ ਇਸ ਪਿੰਡ ਦਾ ਖਾਤਾ ਨੰਬਰ, I F C code ਵਗੈਰਾ ਉਹਦੇ ਤੇ ਆਊਗਾ। ਸੋ ਜਿੰਨੀ ਵੀ ਆਪਾਂ ਮਦਦ ਕਰ ਸਕਦੇ ਆ ਉਹਨੂੰ ਫਿਰ ਇਹ ਸਾਰੀ ਇੱਕ ਕਮੇਟੀ ਬਣੀ ਹੋਈ ਆ, ਉਹਨੂੰ ਵਿੱਘੇ ਦੇ ਹਿਸਾਬ ਨਾਲ ਸਾਡੇ ਭਰਾਵਾਂ ਨੂੰ ਜਿਹੜਾ ਉਹ ਵੰਡ ਦਿੱਤਾ ਜਾਊਗਾ। ਸੋ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਆਪਾਂ ਇਸ ਜਿਹੜੇ ਕਾਰਜ ਦੇ ਵਿੱਚ ਆਪਦੇ ਕਿਸਾਨ ਭਰਾਵਾਂ ਦੇ ਨਾਲ ਖੜੀਏ, ਉਹਨਾਂ ਦੀ ਮਦਦ ਕਰੀਏ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜੀਏ। ਤੇ ਹੋਰ ਵੀ ਪੰਜਾਬ 'ਚ ਜਿੱਥੇ ਵੱਖੋ ਵੱਖ ਜਗ੍ਹਾ ਤੇ ਇਹ ਘਟਨਾਵਾਂ ਹੁੰਦੀਆਂ ਨੇ, ਸਾਰੇ ਕਿਸਾਨ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਇਹਦੇ ਤੇ ਸਿਰ ਜੋੜੀਏ। ਤੇ ਜਿੰਨੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਇਹ ਮੁਆਵਜ਼ੇ ਦੀ ਰਕਮ ਸਰਕਾਰ ਨੂੰ ਆਪਾਂ ਕਹੀਏ ਵੀ ਮੁਆਵਜ਼ੇ ਦੀ ਰਕਮ ਆ ਜਿਹੜੀ ਉਹ ਵਧਾਈ ਜਾਵੇ ਤਾਂ ਕਿ ਸਾਡੇ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਨਗਰ ਕਾਤਰੋਂ 'ਚ ਖੜੇ ਹਾਂ। ਪਿਛਲੇ ਦਿਨੀ ਇੱਥੇ ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਹੋਈ, ਖੜੀ ਕਣਕ ਨੂੰ ਜਿਹੜੀ ਅੱਗ ਲੱਗੀ ਆ, ਉਹਦੇ 'ਚ ਤਕਰੀਬਨ ਸਾਡੇ ਤਿੰਨ ਚਾਰ ਕਿਸਾਨਾਂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਨਾਂ ਚੋਂ ਗੁਰਮੀਤ ਮੇਰੇ ਨਾਲ ਖੜਾ ਜੀ, ਕੁਲਵੰਤ ਜੀ ਨਾਲ ਖੜੇ ਨੇ ਜੀ। ਇੱਕ ਹੁਣੀ ਅਸੀਂ ਇਹ ਤੋਂ ਪਹਿਲਾਂ ਆਪਣਾ ਕੀ ਨਾਮ ਆ ਸਰਪੰਚ ਸਾਹਿਬ ਉਹਨਾਂ ਦਾ?
ਨਿਰ ਬਹਾਦਰ ਸਿੰਘ ਤੇ ਕਪੂਰ ਸਿੰਘ। ਕਪੂਰ ਸਿੰਘ, ਹਾਂਜੀ।
ਕਪੂਰ ਸਿੰਘ। ਤੇ ਉਹਨਾਂ ਦੇ ਵੀ ਬੱਤੀ ਵਿੱਘੇ ਜਿਹੜੀ ਠੇਕੇ ਤੇ ਲਈ ਹੋਈ ਸੀ, ਇਹਨਾਂ ਨੇ ਵੀ ਠੇਕੇ ਤੇ ਲਈ ਹੋਈ ਸੀ ਤੀਹ ਵਿੱਘੇ, ਇਹਨਾਂ ਨੇ ਵੀ ਠੇਕੇ ਤੇ ਲਈ ਹੋਈ ਸੀ ਦੋ ਕਿੱਲੇ। ਸੋ ਇੱਕ ਹੋਰ ਪਰਿਵਾਰ ਆ, ਉਹਨਾਂ ਦੀ ਚਲੋ ਆਪਦੀ ਸੀਗੀ। ਤੇ ਨਾਲ ਹੀ ਘਨੌਰੀ ਪਿੰਡ ਦੀ ਗੱਲ ਕਰੀਏ। ਸੋ ਇਹ ਜਿਹੜੀ ਅੱਗ ਆ ਇੱਕਦਮ ਹੀ ਇੰਨੀ ਜ਼ਿਆਦਾ ਹੋ ਗਈ ਵੀ ਜਾਣੀ ਕਿ ਰੋਕਣਾ ਸੰਭਵ ਸੀ। ਸੋ ਬਹੁਤ ਸਾਰੀ ਜਗ੍ਹਾ ਤੇ ਤੁਸੀਂ ਨੇ ਦੇਖਿਆ ਵੀ ਪੂਰੇ ਪੰਜਾਬ 'ਚ ਹੀ ਜਿਹੜੀਆਂ ਇਹ ਘਟਨਾਵਾਂ ਹੋ ਰਹੀਆਂ ਨੇ। ਤੇ ਇਹਦੇ 'ਚ ਜਿਹੜੀ ਸਾਡੀ ਬੇਨਤੀ ਆ ਉਹ ਇਹ ਆ ਕਿ ਜਿਹੜਾ ਹੁਣ ਸਮਾਂ ਚੱਲ ਰਿਹਾ, ਜਿਹੜੇ ਹਿਸਾਬ ਨਾਲ ਮੈਨੂੰ ਪਤਾ ਲੱਗਿਆ ਵੀ ਵਿੱਘੇ ਦੇ ਏਕੜ ਦੇ ਹਿਸਾਬ ਨਾਲ ਤਕਰੀਬਨ ਜੇ ਸਾਰੀ ਕਣਕ ਨੂੰ ਸਮਝ ਲਓ ਅੱਗ ਲੱਗ ਜਾਂਦੀ ਹੈ ਤਾਂ ਤਕਰੀਬਨ ਬਾਰਾਂ ਹਜ਼ਾਰ ਰੁਪਏ ਜਿਹੜਾ ਦਿੱਤਾ ਜਾਂਦਾ, ਤੇ ਨਾਲ ਹੀ ਸੀਐਮ ਰਿਲੀਫ ਫੰਡ ਹੁੰਦਾ ਜਿਹੜਾ ਇਹਦੇ 'ਚ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ ਤੇ ਸਾਰੇ ਅਫਸਰ ਸਾਹਿਬਾਨਾਂ ਨੂੰ ਵੀ, ਵੀ ਜਦੋਂ ਆਪਾਂ ਇੱਕ ਪੂਰਾ ਆਪਦੀਆਂ ਅੱਖਾਂ ਨਾਲ ਦੇਖ ਲੈਂਦੇ ਆ ਵੀ ਆਹ ਚੀਜ਼ ਇਸ ਤਰੀਕੇ ਨਾਲ ਸੜ ਕੇ ਜਿਹੜੀ ਕਿਸਾਨ ਦੀ ਮਿਹਨਤ ਆ ਉਹ ਤਬਾਹ ਹੋ ਚੁੱਕੀ ਆ, ਤੇ ਇੱਕ ਵਿੱਘੇ ਦਾ ਚੌਦਾਂ ਹਜ਼ਾਰ ਰੁਪਏ ਠੇਕਾ ਚੱਲ ਰਿਹਾ। ਸੋ ਇੱਕ ਏਕੜ ਦਾ ਜੇ ਬਾਰਾਂ ਹਜ਼ਾਰ ਰੁਪਇਆ ਮਿਲੂਗਾ ਤਾਂ ਮੈਨੂੰ ਲੱਗਦਾ ਵੀ ਇਹਦੇ 'ਚ ਗੁਜ਼ਾਰਾ ਕਰਨਾ ਬਹੁਤ ਹੀ ਮੁਸ਼ਕਿਲ ਵਾਲੀ ਗੱਲ ਆ। ਸੋ ਇਹ ਬੇਨਤੀ ਆ ਸਾਡੀ ਸਰਕਾਰ ਨੂੰ ਵੀ ਇਹ ਜਿਹੜੀ ਪੂਰੀ ਦੀ ਪੂਰੀ ਭਰਪਾਈ ਕਿਸਾਨਾਂ ਦੀ ਕਰੀ ਜਾਵੇ, ਤੇ ਨਾਲ ਜੇ ਕਿਸੇ ਹੋਰ ਕਿਸੇ ਸਕੀਮ ਤਹਿਤ ਇਹਨਾਂ ਨੂੰ ਇਹਨਾਂ ਦਾ ਮੁਆਵਜ਼ਾ ਮਿਲੇ ਤਾਂ ਜ਼ਿਆਦਾ ਚੰਗੀ ਗੱਲ ਆ। ਕਿਉਂਕਿ ਦੇਖੋ ਆਪਾਂ ਕਹਿ ਦਿੰਦੇ ਆ ਵੀ ਕੰਮ ਨਹੀਂ ਕਰਦੇ, ਹੁਣ ਇਹ ਨੌਜਵਾਨਾਂ ਮਿਹਨਤ ਕਰ ਰਿਹਾ ਆਪਦੀ, ਤੇ ਇਹਨਾਂ ਦੇ ਜਿਨ੍ਹਾਂ ਤੋਂ ਇਹਨਾਂ ਨੇ ਠੇਕੇ ਤੇ ਲਈ ਹੋਈ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ। ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਫਿਕਰ ਨਾ ਕਰੋ ਵੀ ਅਸੀਂ ਤੁਹਾਡੇ ਨਾਲ ਆ, ਤੇ ਸਾਰਾ ਨਗਰ ਵੀ ਨਾਲ ਖੜਾ, ਸਾਬਕਾ ਸਰਪੰਚ ਸਾਹਿਬ ਖੜੇ ਨੇ, ਸਾਡੇ ਆੜਤੀਆ ਸਾਹਿਬਾਨ ਖੜੇ ਨੇ। ਤੇ ਇਹਦੇ ਨਾਲ ਨਾਲ ਜਿਹੜੀ ਜਿਹੜੀ ਦੂਸਰੀ ਗੱਲ ਆ ਉਹ ਇਹ ਸੀਗਾ ਵੀ ਇੱਥੇ ਇੱਕ ਖੇੜੀ ਪਿੰਡ ਦੇ ਸਾਡੇ ਨੌਜਵਾਨ ਨੇ ਜਿਨ੍ਹਾਂ ਨੇ ਪਾਣੀ ਦੀਆਂ ਟੈਂਕੀਆਂ ਲਿਆ ਕੇ ਆਲੇ ਦੁਆਲੇ ਮਦਦ ਕਰੀ, ਤੇ ਸਾਰੀ ਪਿੰਡ ਆਲੇ ਦੁਆਲਿਆਂ ਦੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਦੀ ਮਦਦ ਕਰੀ। ਪਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਵੀ ਹਰੇਕ ਪਿੰਡ ਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਉਹ ਦੋ ਢਾਈ ਲੱਖ ਰੁਪਏ ਦੀ ਪਾਣੀ ਵਾਲੀ ਟੈਂਕੀ ਆ ਜਿਹੜੀ ਉਹ ਤਿਆਰ ਹੋ ਜਾਂਦੀ ਆ। ਫਾਇਰ ਬ੍ਰਿਗੇਡ ਵਾਲੀ ਬੱਸ ਤਾਂ ਖੱਤਿਆਂ 'ਚ ਪਹੁੰਚਣ ਨੂੰ, ਬੱਟਾਂ ਲੰਘਣ ਨੂੰ ਬਹੁਤ ਟਾਈਮ ਲਾ ਦਿੰਦੀ ਆ। ਟਰੈਕਟਰ ਦੇ ਮਗਰ ਜਿਹੜੀ ਟਰਾਲੀ ਪੈਂਦੀ ਆ ਅੱਗ ਬੁਝਾਉਣ ਦੇ ਵਿੱਚ ਸਭ ਤੋਂ ਵੱਧ ਲਾਹੇਵੰਦ ਹੁੰਦੀ ਆ, ਤੇ ਸਾਰੇ ਪਿੰਡਾਂ ਨੂੰ ਜਿਹੜੀਆਂ ਟਰਾਲੀਆਂ ਦੇਣੀਆਂ ਚਾਹੀਦੀਆਂ ਨੇ। ਇੱਕ ਘਨੌਰੀ ਪਿੰਡ ਦੀ ਜੇ ਘਟਨਾ ਕਰੀਏ ਤਾਂ ਉੱਥੇ ਗੱਲ ਕਰੀਏ ਤਾਂ ਉੱਥੇ ਜਿਹੜੀ ਪਾਣੀ ਦੀ ਟੈਂਕੀ ਅਸੀਂ ਦਿੱਤੀ ਵੀ ਹੋਈ ਸੀ ਉਹ ਠੇਕੇਦਾਰ ਨੇ ਆਪਦੀ ਟੋਬੇ ਨੂੰ ਸਮਾਰਨ 'ਚ ਹੀ ਲਾ ਰੱਖੀ ਸੀ, ਯਾਨੀ ਕਿ ਮੌਕੇ ਤੇ ਖੜੀ ਤਿਆਰ ਹੋਣੀ ਚਾਹੀਦੀ ਹੈ। ਤਾਂ ਜਿਹੜੇ ਭਰਾਵਾਂ ਕੋਲੇ ਆਲੇ ਦੁਆਲੇ ਪਿੰਡਾਂ 'ਚ ਹੈਗੀਆਂ ਵੀ ਨੇ, ਸੋ ਭਰਾਵੋ ਇਹ ਸਮਾਂ ਪੰਜ ਦਸ ਦਿਨ ਦੀ ਗੱਲ ਹੁੰਦੀ ਆ, ਆਪਾਂ ਉਹ ਟੈਂਕੀ ਤਿਆਰ ਬਰ ਤਿਆਰ ਰੱਖੀਏ ਤਾਂ ਕਿ ਜੇ ਕੋਈ ਅਣਸਕਾਮੀ ਘਟਨਾ ਹੁੰਦੀ ਆ ਤਾਂ ਆਪਾਂ ਮੌਕੇ ਤੇ ਜਿਹੜਾ ਉੱਥੇ ਪਹੁੰਚ ਸਕੀਏ। ਤੇ ਸਰਕਾਰ ਨੂੰ, ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਜਿਵੇਂ ਕਿਸਾਨਾਂ ਦਾ ਇਹ ਨੁਕਸਾਨ ਹੋ ਜਾਂਦਾ ਤਾਂ ਬੱਲੀਆਂ ਨੀਚੇ ਰਹਿ ਜਾਂਦੀਆਂ ਨੇ, ਜੇ ਉਹਦੇ 'ਚ ਨਰੇਗਾ ਰਾਹੀਂ ਇਹਨਾਂ ਦੀ ਮਦਦ ਕਰੀ ਜਾਵੇ, ਇਹਨਾਂ ਦੀ ਦਿਹਾੜੀ ਇਹਨਾਂ ਦੇ ਗਲ ਨਾ ਪਵੇ, ਉਹਦੇ 'ਚੋਂ ਕੁਝ ਨਾ ਕੁਝ ਜਿਹੜੀ ਦਾਣਾ ਉਹ ਅਸੀਂ ਕੱਢ ਕੇ ਆਪਦਾ ਕਿਸਾਨ ਆਪਦਾ ਮਾੜਾ ਮੋਟਾ ਜਿਹੜਾ ਨੁਕਸਾਨ ਦੇ ਨੁਕਸਾਨ ਤੋਂ ਬਚ ਸਕਣ। ਸੋ ਇਹ ਸਾਰੀਆਂ ਬੇਨਤੀਆਂ ਨੇ, ਤੇ ਮੇਰੀ ਹੱਥ ਜੋੜ ਕੇ ਇਹ ਬੇਨਤੀ ਆ ਡੀਸੀ ਸਾਹਿਬ ਨੂੰ ਵੀ, ਐਸਡੀਐਮ ਸਾਹਿਬ ਨੂੰ ਵੀ, ਤਹਿਸੀਲਦਾਰ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ, ਕਿਉਂਕਿ ਉਹ ਇਸੇ ਹਲਕੇ ਦੇ ਐਮਐਲਏ ਨੇ, ਇੱਥੋਂ ਹੀ ਉਹ ਮੁੱਖ ਮੰਤਰੀ ਬਣੇ ਨੇ। ਸੋ ਮੈਨੂੰ ਲੱਗਦਾ ਵੀ ਜਦੋਂ ਇਹ ਬਿਲਕੁਲ ਹੀ ਕਲੀਅਰ ਆ ਵੀ ਆ ਜਿਹੜੀ ਅੱਗ ਇਸ ਤਰੀਕੇ ਨਾਲ ਜਿਹੜਾ ਇੰਨਾ ਨੁਕਸਾਨ ਹੋਇਆ ਤਾਂ ਬਾਰਾਂ ਹਜ਼ਾਰ ਰੁਪਏ ਨਾਲ ਕੁਝ ਵੀ ਨਹੀਂ ਬਣ ਸਕਦਾ। ਸੋ ਬਾਰ-ਬਾਰ ਇੱਕੋ ਬੇਨਤੀ ਕਰ ਰਿਹਾ ਵੀ ਸਾਰਿਆਂ ਨੂੰ ਜਿਹੜਾ ਵਧੀਆ ਤਰੀਕੇ ਨਾਲ ਇਹਨਾਂ ਦਾ ਮੁਆਵਜ਼ਾ ਮਿਲੇ ਤਾਂ ਕਿ ਇਹਨਾਂ ਦਾ ਹੌਸਲਾ ਨਾ ਟੁੱਟੇ, ਹੋਰ ਵਧੀਆ ਤਰੀਕੇ ਨਾਲ ਜਿਹੜਾ ਕੰਮ ਕਰ ਸਕਣ। ਇਹਦੇ ਨਾਲ ਨਾਲ ਸਾਡੇ ਕਾਤਰੋਂ ਦੇ ਨੌਜਵਾਨਾਂ ਨੇ, ਕਾਤਰੋਂ ਦੇ ਸਾਡੇ ਬਜ਼ੁਰਗਾਂ ਨੇ ਇੱਕ ਖਾਤਾ ਨੰਬਰ ਦਿੱਤਾ ਜਿਹਦੇ 'ਚ ਆਪਾਂ ਸਾਰੇ ਤਿਲਫੁਲ ਆਪਦੀ ਜਿਹੜੀ ਸੇਵਾ ਉਹ ਪਾ ਸਕੀਏ ਤਾਂ ਕਿ ਇਹ ਕਿਸਾਨ ਭਰਾਵਾਂ ਦੀ ਮਦਦ ਹੋ ਸਕੇ। ਕਿਉਂਕਿ ਇਹ ਅਸੀਂ ਨੇ ਪਹਿਲਾਂ ਵੀ ਜਦੋਂ ਬੇਨੜੇ ਲੱਡੇ ਮਾਨ ਵਾਲੇ ਅੱਗ ਲੱਗੀ ਸੀ ਤਾਂ ਉਦੋਂ ਵੀ ਅਸੀਂ ਇਸੇ ਤਰੀਕੇ ਨਾਲ ਇੱਕ ਦੂਜੇ ਦੀ, ਉਦੋਂ ਇਹ ਪਿੰਡ ਨੇ ਮਦਦ ਕਰੀ ਸੀ ਉਹ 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 ਪਿੰਡਾਂ ਦੀ। ਕਿਉਂ ਸਰਪੰਚ ਸਾਹਿਬ?
ਹਾਂਜੀ ਹਾਂਜੀ, ਦੋ ਟਰਾਲੀਆਂ ਲੈ ਗਏ।
ਤਾਂ ਸਾਰਿਆਂ ਨੇ ਦੋ ਟਰਾਲੀਆਂ ਲੈ ਕੇ ਗਏ ਸੀ ਇੱਥੋਂ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਜੋਗੇ ਆਪਾਂ ਹੈਗੇ ਆ, ਜਿੰਨੀ ਗੁਰੂ ਮਹਾਰਾਜ ਨੇ ਆਪਾਂ ਨੂੰ ਸਮੱਤ ਤਾਕਤ ਬਖਸ਼ੀ ਹੋਈ ਆ, ਉਹਦੇ ਹਿਸਾਬ ਨਾਲ ਆਪਾਂ ਆਪਦੇ ਭਰਾਵਾਂ ਦੀ ਜਿਹੜੀ ਮਦਦ ਕਰੀਏ। ਇਹ ਵੀਡੀਓ ਦੇ ਉੱਤੇ ਤੁਹਾਨੂੰ ਇਸ ਪਿੰਡ ਦਾ ਖਾਤਾ ਨੰਬਰ, I F C code ਵਗੈਰਾ ਉਹਦੇ ਤੇ ਆਊਗਾ। ਸੋ ਜਿੰਨੀ ਵੀ ਆਪਾਂ ਮਦਦ ਕਰ ਸਕਦੇ ਆ ਉਹਨੂੰ ਫਿਰ ਇਹ ਸਾਰੀ ਇੱਕ ਕਮੇਟੀ ਬਣੀ ਹੋਈ ਆ, ਉਹਨੂੰ ਵਿੱਘੇ ਦੇ ਹਿਸਾਬ ਨਾਲ ਸਾਡੇ ਭਰਾਵਾਂ ਨੂੰ ਜਿਹੜਾ ਉਹ ਵੰਡ ਦਿੱਤਾ ਜਾਊਗਾ। ਸੋ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਆਪਾਂ ਇਸ ਜਿਹੜੇ ਕਾਰਜ ਦੇ ਵਿੱਚ ਆਪਦੇ ਕਿਸਾਨ ਭਰਾਵਾਂ ਦੇ ਨਾਲ ਖੜੀਏ, ਉਹਨਾਂ ਦੀ ਮਦਦ ਕਰੀਏ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜੀਏ। ਤੇ ਹੋਰ ਵੀ ਪੰਜਾਬ 'ਚ ਜਿੱਥੇ ਵੱਖੋ ਵੱਖ ਜਗ੍ਹਾ ਤੇ ਇਹ ਘਟਨਾਵਾਂ ਹੁੰਦੀਆਂ ਨੇ, ਸਾਰੇ ਕਿਸਾਨ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਇਹਦੇ ਤੇ ਸਿਰ ਜੋੜੀਏ। ਤੇ ਜਿੰਨੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਇਹ ਮੁਆਵਜ਼ੇ ਦੀ ਰਕਮ ਸਰਕਾਰ ਨੂੰ ਆਪਾਂ ਕਹੀਏ ਵੀ ਮੁਆਵਜ਼ੇ ਦੀ ਰਕਮ ਆ ਜਿਹੜੀ ਉਹ ਵਧਾਈ ਜਾਵੇ ਤਾਂ ਕਿ ਸਾਡੇ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਨਗਰ ਕਾਤਰੋਂ 'ਚ ਖੜੇ ਹਾਂ। ਪਿਛਲੇ ਦਿਨੀ ਇੱਥੇ ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਹੋਈ, ਖੜੀ ਕਣਕ ਨੂੰ ਜਿਹੜੀ ਅੱਗ ਲੱਗੀ ਆ, ਉਹਦੇ 'ਚ ਤਕਰੀਬਨ ਸਾਡੇ ਤਿੰਨ ਚਾਰ ਕਿਸਾਨਾਂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਨਾਂ ਚੋਂ ਗੁਰਮੀਤ ਮੇਰੇ ਨਾਲ ਖੜਾ ਜੀ, ਕੁਲਵੰਤ ਜੀ ਨਾਲ ਖੜੇ ਨੇ ਜੀ। ਇੱਕ ਹੁਣੀ ਅਸੀਂ ਇਹ ਤੋਂ ਪਹਿਲਾਂ ਆਪਣਾ ਕੀ ਨਾਮ ਆ ਸਰਪੰਚ ਸਾਹਿਬ ਉਹਨਾਂ ਦਾ?
ਨਿਰ ਬਹਾਦਰ ਸਿੰਘ ਤੇ ਕਪੂਰ ਸਿੰਘ। ਕਪੂਰ ਸਿੰਘ, ਹਾਂਜੀ।
ਕਪੂਰ ਸਿੰਘ। ਤੇ ਉਹਨਾਂ ਦੇ ਵੀ ਬੱਤੀ ਵਿੱਘੇ ਜਿਹੜੀ ਠੇਕੇ ਤੇ ਲਈ ਹੋਈ ਸੀ, ਇਹਨਾਂ ਨੇ ਵੀ ਠੇਕੇ ਤੇ ਲਈ ਹੋਈ ਸੀ ਤੀਹ ਵਿੱਘੇ, ਇਹਨਾਂ ਨੇ ਵੀ ਠੇਕੇ ਤੇ ਲਈ ਹੋਈ ਸੀ ਦੋ ਕਿੱਲੇ। ਸੋ ਇੱਕ ਹੋਰ ਪਰਿਵਾਰ ਆ, ਉਹਨਾਂ ਦੀ ਚਲੋ ਆਪਦੀ ਸੀਗੀ। ਤੇ ਨਾਲ ਹੀ ਘਨੌਰੀ ਪਿੰਡ ਦੀ ਗੱਲ ਕਰੀਏ, ਸੋ ਇਹ ਜਿਹੜੀ ਅੱਗ ਆ ਇੱਕਦਮ ਹੀ ਇੰਨੀ ਜ਼ਿਆਦਾ ਹੋ ਗਈ ਵੀ ਜਾਣੀ ਕਿ ਰੋਕਣਾ ਸੰਭਵ ਸੀ। ਸੋ ਬਹੁਤ ਸਾਰੀ ਜਗ੍ਹਾ ਤੇ ਤੁਸੀਂ ਨੇ ਦੇਖਿਆ ਵੀ ਪੂਰੇ ਪੰਜਾਬ 'ਚ ਹੀ ਜਿਹੜੀਆਂ ਇਹ ਘਟਨਾਵਾਂ ਹੋ ਰਹੀਆਂ ਨੇ। ਤੇ ਇਹਦੇ 'ਚ ਜਿਹੜੀ ਸਾਡੀ ਬੇਨਤੀ ਆ ਉਹ ਇਹ ਆ ਕਿ ਜਿਹੜਾ ਹੁਣ ਸਮਾਂ ਚੱਲ ਰਿਹਾ, ਜਿਹੜੇ ਹਿਸਾਬ ਨਾਲ ਮੈਨੂੰ ਪਤਾ ਲੱਗਿਆ ਵੀ ਵਿੱਘੇ ਦੇ ਹਿਸਾਬ, ਏਕੜ ਦੇ ਹਿਸਾਬ ਨਾਲ ਤਕਰੀਬਨ ਜੇ ਸਾਰੀ ਕਣਕ ਨੂੰ ਸਮਝ ਲਓ ਅੱਗ ਲੱਗ ਜਾਂਦੀ ਹੈ ਤਾਂ ਤਕਰੀਬਨ ਬਾਰਾਂ ਕੁ ਹਜ਼ਾਰ ਰੁਪਇਆ ਜਿਹੜਾ ਦਿੱਤਾ ਜਾਂਦਾ, ਤੇ ਨਾਲ ਹੀ ਸੀਐਮ ਰਿਲੀਫ ਫੰਡ ਹੁੰਦਾ ਜਿਹੜਾ ਇਹਦੇ 'ਚ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ ਤੇ ਸਾਰੇ ਅਫਸਰ ਸਾਹਿਬਾਨਾਂ ਨੂੰ ਵੀ, ਵੀ ਜਦੋਂ ਆਪਾਂ ਇੱਕ ਪੂਰਾ ਆਪਦੀਆਂ ਅੱਖਾਂ ਨਾਲ ਦੇਖ ਲੈਂਦੇ ਆ ਵੀ ਆਹ ਚੀਜ਼ ਇਸ ਤਰੀਕੇ ਨਾਲ ਸੜ ਕੇ ਜਿਹੜੀ ਕਿਸਾਨ ਦੀ ਮਿਹਨਤ ਆ ਉਹ ਤਬਾਹ ਹੋ ਚੁੱਕੀ ਆ, ਤੇ ਇੱਕ ਵਿੱਘੇ ਦਾ ਚੌਦਾਂ ਹਜ਼ਾਰ ਰੁਪਏ ਠੇਕਾ ਚੱਲ ਰਿਹਾ। ਸੋ ਇੱਕ ਏਕੜ ਦਾ ਜੇ ਬਾਰਾਂ ਹਜ਼ਾਰ ਰੁਪਇਆ ਮਿਲੂਗਾ ਤਾਂ ਮੈਨੂੰ ਲੱਗਦਾ ਵੀ ਇਹਦੇ 'ਚ ਗੁਜ਼ਾਰਾ ਕਰਨਾ ਬਹੁਤ ਹੀ ਮੁਸ਼ਕਿਲ ਵਾਲੀ ਗੱਲ ਆ। ਸੋ ਇਹ ਬੇਨਤੀ ਆ ਸਾਡੀ ਸਰਕਾਰ ਨੂੰ ਵੀ ਇਹ ਜਿਹੜੀ ਪੂਰੀ ਦੀ ਪੂਰੀ ਭਰਪਾਈ ਕਿਸਾਨਾਂ ਦੀ ਕਰੀ ਜਾਵੇ ਤੇ ਨਾਲ ਜੇ ਕਿਸੇ ਹੋਰ ਕਿਸੇ ਸਕੀਮ ਤਹਿਤ ਇਹਨਾਂ ਨੂੰ ਇਹਨਾਂ ਦਾ ਮੁਆਵਜ਼ਾ ਮਿਲੇ ਤਾਂ ਜ਼ਿਆਦਾ ਚੰਗੀ ਗੱਲ ਆ, ਕਿਉਂਕਿ ਦੇਖੋ ਆਪਾਂ ਕਹਿ ਦਿੰਦੇ ਆ ਵੀ ਕੰਮ ਨਹੀਂ ਕਰਦੇ, ਹੁਣ ਇਹ ਨੌਜਵਾਨਾਂ ਮਿਹਨਤ ਕਰ ਰਿਹਾ ਆਪਦੀ, ਤੇ ਇਹਨਾਂ ਦੇ ਜਿਨ੍ਹਾਂ ਤੋਂ ਇਹਨਾਂ ਨੇ ਠੇਕੇ ਤੇ ਲਈ ਹੋਈ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ। ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਫਿਕਰ ਨਾ ਕਰੋ ਵੀ ਅਸੀਂ ਤੁਹਾਡੇ ਨਾਲ ਆ, ਤੇ ਸਾਰਾ ਨਗਰ ਵੀ ਨਾਲ ਖੜਾ, ਸਾਬਕਾ ਸਰਪੰਚ ਸਾਹਿਬ ਖੜੇ ਨੇ, ਸਾਡੇ ਆੜਤੀਆ ਸਾਹਿਬਾਨ ਖੜੇ ਨੇ। ਤੇ ਇਹਦੇ ਨਾਲ ਨਾਲ ਜਿਹੜੀ ਜਿਹੜੀ ਦੂਸਰੀ ਗੱਲ ਆ ਉਹ ਇਹ ਸੀਗਾ ਵੀ ਇੱਥੇ ਇੱਕ ਖੇੜੀ ਪਿੰਡ ਦੇ ਸਾਡੇ ਨੌਜਵਾਨ ਨੇ ਜਿਨ੍ਹਾਂ ਨੇ ਪਾਣੀ ਦੀਆਂ ਟੈਂਕੀਆਂ ਲਿਆ ਕੇ ਆਲੇ ਦੁਆਲੇ ਮਦਦ ਕਰੀ, ਤੇ ਸਾਰੀ ਪਿੰਡ ਆਲੇ ਦੁਆਲਿਆਂ ਦੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਦੀ ਮਦਦ ਕਰੀ। ਪਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਵੀ ਹਰੇਕ ਪਿੰਡ ਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਉਹ ਦੋ ਢਾਈ ਲੱਖ ਰੁਪਏ ਦੀ ਪਾਣੀ ਵਾਲੀ ਟੈਂਕੀ ਆ ਜਿਹੜੀ ਉਹ ਤਿਆਰ ਹੋ ਜਾਂਦੀ ਆ। ਫਾਇਰ ਬ੍ਰਿਗੇਡ ਵਾਲੀ ਬੱਸ ਤਾਂ ਖੱਤਿਆਂ 'ਚ ਪਹੁੰਚਣ ਨੂੰ, ਬੱਟਾਂ ਲੰਘਣ ਨੂੰ ਬਹੁਤ ਟਾਈਮ ਲਾ ਦਿੰਦੀ ਹੈ। ਟਰੈਕਟਰ ਦੇ ਮਗਰ ਜਿਹੜੀ ਟਰਾਲੀ ਪੈਂਦੀ ਆ ਅੱਗ ਬੁਝਾਉਣ ਦੇ ਵਿੱਚ ਸਭ ਤੋਂ ਵੱਧ ਲਾਹੇਵੰਦ ਹੁੰਦੀ ਆ, ਤੇ ਸਾਰੇ ਪਿੰਡਾਂ ਨੂੰ ਜਿਹੜੀਆਂ ਟਰਾਲੀਆਂ ਦੇਣੀਆਂ ਚਾਹੀਦੀਆਂ ਨੇ। ਇੱਕ ਘਨੌਰੀ ਪਿੰਡ ਦੀ ਜੇ ਘਟਨਾ ਕਰੀਏ ਤਾਂ ਉੱਥੇ ਗੱਲ ਕਰੀਏ ਤਾਂ ਉੱਥੇ ਜਿਹੜੀ ਪਾਣੀ ਦੀ ਟੈਂਕੀ ਅਸੀਂ ਦਿੱਤੀ ਵੀ ਹੋਈ ਸੀ ਉਹ ਠੇਕੇਦਾਰ ਨੇ ਆਪਦੀ ਟੋਬੇ ਨੂੰ ਸਮਾਰਨ 'ਚ ਹੀ ਲਾ ਰੱਖੀ ਸੀ, ਯਾਨੀ ਕਿ ਮੌਕੇ ਤੇ ਖੜੀ ਤਿਆਰ ਹੋਣੀ ਚਾਹੀਦੀ ਹੈ। ਤਾਂ ਜਿਹੜੇ ਭਰਾਵਾਂ ਕੋਲੇ ਆਲੇ ਦੁਆਲੇ ਪਿੰਡਾਂ 'ਚ ਹੈਗੀਆਂ ਵੀ ਨੇ, ਸੋ ਭਰਾਵੋ ਇਹ ਸਮਾਂ ਪੰਜ ਦਸ ਦਿਨ ਦੀ ਗੱਲ ਹੁੰਦੀ ਆ, ਆਪਾਂ ਉਹ ਟੈਂਕੀ ਤਿਆਰ ਬਰ ਤਿਆਰ ਰੱਖੀਏ ਤਾਂ ਕਿ ਜੇ ਕੋਈ ਅਣਸਕਾਮੀ ਘਟਨਾ ਹੁੰਦੀ ਆ ਤਾਂ ਆਪਾਂ ਮੌਕੇ ਤੇ ਜਿਹੜਾ ਉੱਥੇ ਪਹੁੰਚ ਸਕੀਏ। ਤੇ ਸਰਕਾਰ ਨੂੰ, ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਜਿਵੇਂ ਕਿਸਾਨਾਂ ਦਾ ਇਹ ਨੁਕਸਾਨ ਹੋ ਜਾਂਦਾ ਤਾਂ ਬੱਲੀਆਂ ਨੀਚੇ ਰਹਿ ਜਾਂਦੀਆਂ ਨੇ, ਜੇ ਉਹਦੇ 'ਚ ਨਰੇਗਾ ਰਾਹੀਂ ਇਹਨਾਂ ਦੀ ਮਦਦ ਕਰੀ ਜਾਵੇ, ਇਹਨਾਂ ਦੀ ਦਿਹਾੜੀ ਇਹਨਾਂ ਦੇ ਗਲ ਨਾ ਪਵੇ, ਉਹਦੇ 'ਚੋਂ ਕੁਝ ਨਾ ਕੁਝ ਜਿਹੜੀ ਦਾਣਾ ਉਹ ਅਸੀਂ ਕੱਢ ਕੇ ਆਪਦਾ ਕਿਸਾਨ ਆਪਦਾ ਮਾੜਾ ਮੋਟਾ ਜਿਹੜਾ ਨੁਕਸਾਨ ਦੇ ਨੁਕਸਾਨ ਤੋਂ ਬਚ ਸਕਣ। ਸੋ ਇਹ ਸਾਰੀਆਂ ਬੇਨਤੀਆਂ ਨੇ, ਤੇ ਮੇਰੀ ਹੱਥ ਜੋੜ ਕੇ ਇਹ ਬੇਨਤੀ ਆ ਡੀਸੀ ਸਾਹਿਬ ਨੂੰ ਵੀ, ਐਸਡੀਐਮ ਸਾਹਿਬ ਨੂੰ ਵੀ, ਤਹਿਸੀਲਦਾਰ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ, ਕਿਉਂਕਿ ਉਹ ਇਸੇ ਹਲਕੇ ਦੇ ਐਮਐਲਏ ਨੇ, ਇੱਥੋਂ ਹੀ ਉਹ ਮੁੱਖ ਮੰਤਰੀ ਬਣੇ ਨੇ। ਸੋ ਮੈਨੂੰ ਲੱਗਦਾ ਵੀ ਜਦੋਂ ਇਹ ਬਿਲਕੁਲ ਹੀ ਕਲੀਅਰ ਆ ਵੀ ਆ ਜਿਹੜੀ ਅੱਗ ਇਸ ਤਰੀਕੇ ਨਾਲ ਜਿਹੜਾ ਇੰਨਾ ਨੁਕਸਾਨ ਹੋਇਆ ਤਾਂ ਬਾਰਾਂ ਹਜ਼ਾਰ ਰੁਪਏ ਨਾਲ ਕੁਝ ਵੀ ਨਹੀਂ ਬਣ ਸਕਦਾ। ਸੋ ਬਾਰ-ਬਾਰ ਇੱਕੋ ਬੇਨਤੀ ਕਰ ਰਿਹਾ ਵੀ ਸਾਰਿਆਂ ਨੂੰ ਜਿਹੜਾ ਵਧੀਆ ਤਰੀਕੇ ਨਾਲ ਇਹਨਾਂ ਦਾ ਮੁਆਵਜ਼ਾ ਮਿਲੇ ਤਾਂ ਕਿ ਇਹਨਾਂ ਦਾ ਹੌਸਲਾ ਨਾ ਟੁੱਟੇ, ਹੋਰ ਵਧੀਆ ਤਰੀਕੇ ਨਾਲ ਜਿਹੜਾ ਕੰਮ ਕਰ ਸਕਣ। ਇਹਦੇ ਨਾਲ ਨਾਲ ਸਾਡੇ ਕਾਤਰੋਂ ਦੇ ਨੌਜਵਾਨਾਂ ਨੇ, ਕਾਤਰੋਂ ਦੇ ਸਾਡੇ ਬਜ਼ੁਰਗਾਂ ਨੇ ਇੱਕ ਖਾਤਾ ਨੰਬਰ ਦਿੱਤਾ ਜਿਹਦੇ 'ਚ ਆਪਾਂ ਸਾਰੇ ਤਿਲਫੁਲ ਆਪਦੀ ਜਿਹੜੀ ਸੇਵਾ ਉਹ ਪਾ ਸਕੀਏ ਤਾਂ ਕਿ ਇਹ ਕਿਸਾਨ ਭਰਾਵਾਂ ਦੀ ਮਦਦ ਹੋ ਸਕੇ। ਕਿਉਂਕਿ ਇਹ ਅਸੀਂ ਨੇ ਪਹਿਲਾਂ ਵੀ ਜਦੋਂ ਬੇਨੜੇ ਲੱਡੇ ਮਾਨ ਵਾਲੇ ਅੱਗ ਲੱਗੀ ਸੀ ਤਾਂ ਉਦੋਂ ਵੀ ਅਸੀਂ ਇਸੇ ਤਰੀਕੇ ਨਾਲ ਇੱਕ ਦੂਜੇ ਦੀ, ਉਦੋਂ ਇਹ ਪਿੰਡ ਨੇ ਮਦਦ ਕਰੀ ਸੀ ਉਹ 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 ਪਿੰਡਾਂ ਦੀ। ਕਿਉਂ ਤ- ਸਰਪੰਚ ਸਾਹਿਬ?
ਹਾਂਜੀ ਹਾਂਜੀ, ਦੋ ਟਰਾਲੀਆਂ ਲੈ ਗਏ।
ਤਾਂ ਸਾਰਿਆਂ ਨੇ ਦੋ ਟਰਾਲੀਆਂ ਲੈ ਕੇ ਗਏ ਸੀ ਇੱਥੋਂ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਜੋਗੇ ਆਪਾਂ ਹੈਗੇ ਆ, ਜਿੰਨੀ ਗੁਰੂ ਮਹਾਰਾਜ ਨੇ ਆਪਾਂ ਨੂੰ ਸਮੱਤ ਤਾਕਤ ਬਖਸ਼ੀ ਹੋਈ ਆ, ਉਹਦੇ ਹਿਸਾਬ ਨਾਲ ਆਪਾਂ ਆਪਦੇ ਭਰਾਵਾਂ ਦੀ ਜਿਹੜੀ ਮਦਦ ਕਰੀਏ। ਇਹ ਵੀਡੀਓ ਦੇ ਉੱਤੇ ਤੁਹਾਨੂੰ ਇਸ ਪਿੰਡ ਦਾ ਖਾਤਾ ਨੰਬਰ, I F C code ਵਗੈਰਾ ਉਹਦੇ ਤੇ ਆਊਗਾ। ਸੋ ਜਿੰਨੀ ਵੀ ਆਪਾਂ ਮਦਦ ਕਰ ਸਕਦੇ ਆ, ਉਹਨੂੰ ਫਿਰ ਇਹ ਸਾਰੀ ਇੱਕ ਕਮੇਟੀ ਬਣੀ ਹੋਈ ਆ, ਉਹਨੂੰ ਵਿੱਘੇ ਦੇ ਹਿਸਾਬ ਨਾਲ ਸਾਡੇ ਭਰਾਵਾਂ ਨੂੰ ਜਿਹੜਾ ਉਹ ਵੰਡ ਦਿੱਤਾ ਜਾਊਗਾ। ਸੋ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਆਪਾਂ ਇਸ ਅ, ਜਿਹੜੇ ਕਾਰਜ ਦੇ ਵਿੱਚ ਆਪਦੇ ਕਿਸਾਨ ਭਰਾਵਾਂ ਦੇ ਨਾਲ ਖੜੀਏ, ਉਹਨਾਂ ਦੀ ਮਦਦ ਕਰੀਏ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜੀਏ। ਤੇ ਹੋਰ ਵੀ ਪੰਜਾਬ 'ਚ ਜਿੱਥੇ ਵੱਖੋ-ਵੱਖ ਜਗ੍ਹਾ ਤੇ ਇਹ ਘਟਨਾਵਾਂ ਹੁੰਦੀਆਂ ਨੇ, ਸਾਰੇ ਕਿਸਾਨ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਇਹਦੇ ਤੇ ਸਿਰ ਜੋੜੀਏ। ਤੇ ਜਿੰਨੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਇਹ ਮੁਆਵਜ਼ੇ ਦੀ ਰਕਮ ਸਰਕਾਰ ਨੂੰ ਆਪਾਂ ਕਹੀਏ ਵੀ ਮੁਆਵਜ਼ੇ ਦੀ ਰਕਮ ਆ ਜਿਹੜੀ ਉਹ ਵਧਾਈ ਜਾਵੇ, ਤਾਂ ਕਿ ਸਾਡੇ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।